ਆਪਣੇ ਜਵਾਨ ਪੁੱਤ ਦੀ ਮੌਤ ਦਾ ਗਮ ਨਹੀਂ ਭੁਲਾ ਪਾ ਰਹੀ ਹੈ। ਦਰਅਸਲ ਮਾਂ ਦੇ 18 ਸਾਲ ਦੇ ਪੁੱਤ ਦੀ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਮਾਂ ਨੇ ਬਿਰਧ ਆਸ਼ਰਮ ਦੇ ਵਿੱਚ ਪੁੱਤਰ ਦਾ ਜਨਮਦਿਨ ਮਨਾ ਗਏ ਨੇ। ਇੱਕ ਅਜਿਹੀ ਮਹਿਲਾ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਤੇ ਉਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ, ਜਿਸ ਦਾ 18 ਸਾਲ ਦਾ ਪੁੱਤਰ ਇੱਕ ਦਰਦਨਾਕ ਸੜਕੀ ਹਾਦਸੇ ਦਾ ਸ਼ਿਕਾਰ ਹੁੰਦਾ ਹੈ। 2023 ਦੇ ਵਿੱਚ ਐਕਸੀਡੈਂਟ ਹੁੰਦਾ ਹੈ ਤੇ ਮੌਕੇ ਤੇ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮਾਂ ਤੇ ਦੁੱਖਾਂ ਦਾ ਪਹਾੜ ਟੁੱਟਿਆ। ਮਾਂ ਆਪਣੇ ਦੁੱਖ ਨੂੰ ਘੱਟ ਕਰਨ ਦੇ ਲਈ ਹਰ ਸਾਲ ਜਨ ਕਲਿਆਣ ਦੇ ਕਾਰਜ ਕਰਦੀ ਹੈ ਤੇ ਉਸਦੇ ਪੁੱਤਰ ਦੇ ਜਨਮਦਿਨ ਦੇ ਮੌਕੇ ਤੇ ਇਸ ਮਹਿਲਾ ਅਵਿਨਾਸ਼ ਕੌਰ ਦੇ ਵੱਲੋਂ ਬਿਰਧ ਆਸ਼ਰਮ ਦੇ ਵਿੱਚ ਆਪਣੇ ਪੁੱਤਰ ਦਾ ਜਨਮਦਿਨ ਮਨਾਇਆ ਗਿਆ। ਬਜ਼ੁਰਗਾਂ ਦੇ ਲਈ ਪੇਸਟਰੀ ਤੇ ਹੋਰ ਖਾਣ ਦਾ ਸਮਾਨ ਲਿਆਂਦਾ ਜਾਂਦਾ ਹੈ। ਇਸੇ ਦਰਮਿਆਨ ਉਹਨਾਂ ਨੌਜਵਾਨਾਂ ਨੂੰ ਗੱਡੀ ਹੌਲੀ ਚਲਾਉਣ ਦੇ ਲਈ ਵੀ ਪ੍ਰੇਰਿਤ ਕੀਤਾ ਹੈ।
ਜੀ ਮੈਮ, ਤੁਹਾਡਾ ਨਾਮ ਜੀ?
ਅਵਿਨਾਸ਼ ਕੌਰ।
ਠੀਕ ਹੈ ਮੈਮ, ਅੱਜ ਤੁਸੀਂ ਬਿਰਧ ਆਸ਼ਰਮ ਆਏ ਹੋ ਪਟਿਆਲੇ ਦੇ, ਤੁਸੀਂ ਬਜ਼ੁਰਗਾਂ ਦੀ ਸੇਵਾ ਕੀਤੀ ਹੈ ਹਨਾ, ਉਹਨਾਂ ਨੂੰ ਸਮਾਨ ਵੀ ਵਰਤਾਇਆ ਹੈ। ਕੀ ਮਕਸਦ ਕੀ ਹੈ ਇਹਦੇ ਪਿੱਛੇ, ਗੱਲਬਾਤ ਕੀ ਹੈ?
ਅਸਲ ਦੇ ਵਿੱਚ ਮੇਰਾ ਬੇਟਾ ਸੀ ਜੋ ਐਕਸਪਾਇਰ ਹੋ ਗਿਆ, ਅੱਜ ਉਹਨੇ 20 ਸਾਲ ਦਾ ਹੋ ਜਾਣਾ ਸੀ। ਉਹ ਬਹੁਤ ਨੇਕ ਸੁਭਾਅ ਦਾ ਸੀ। ਉਹਦੇ ਸੁਭਾਅ 'ਚ ਸੀ ਕਿ ਬੇਜ਼ਬਾਨਾਂ ਦੀ ਸੇਵਾ ਕਰਨਾ, ਬਜ਼ੁਰਗਾਂ ਦੀ ਸੇਵਾ ਕਰਨਾ। ਸੋ ਉਹਦੀ ਸੋਚ ਨੂੰ ਅੱਗੇ ਵਧਾਉਂਦੀ ਹੋਈ ਮੈਂ ਇੱਥੇ ਆਈ ਹਾਂ। ਪਿਛਲੇ ਸਾਲ ਵੀ ਆਈ ਸੀ ਅਤੇ ਜਦੋਂ ਤੱਕ ਮੇਰੇ ਸਾਹ ਨੇ ਆਉਂਦੀ ਰਹੂੰਗੀ ਇਹਨਾਂ ਦੀ ਸੇਵਾ ਲਈ। ਮੈਂ ਆਪਣੇ ਬੱਚੇ ਦੀ ਸੋਚ ਨੂੰ ਅੱਗੇ ਵਧਾਉਣਾ ਚਾਹੁੰਦੀ ਹਾਂ। ਮੈਨੂੰ ਬਹੁਤ ਸਕੂਨ ਮਿਲਦਾ ਹੈ ਇਹਨਾਂ ਬਜ਼ੁਰਗਾਂ 'ਚ ਆ ਕੇ ਅਤੇ ਆਪਣਾ ਦੁੱਖ ਦਰਦ ਜਾਂ ਇਹਨਾਂ ਦਾ ਦੁੱਖ ਦਰਦ ਸ਼ੇਅਰ ਕਰਕੇ।
ਕੀ ਭਾਣਾ ਵਾਪਰਿਆ ਸੀ ਮੈਮ?
ਮੇਰਾ ਬੇਟਾ ਜੀ ਐਕਸੀਡੈਂਟ 'ਚ ਪੂਰਾ ਹੋਇਆ ਸੀ।
ਕਦੋਂ?
14 ਮਈ 2023 ਨੂੰ ਪੂਰਾ ਹੋਇਆ ਸੀ ਅਤੇ ਆਲਮੋਸਟ 2 ਸਾਲ ਹੋ ਚੁੱਕੇ ਆ। ਬਟ ਸਰੀਰਕ ਤੌਰ 'ਤੇ ਉਹ ਇਸ ਦੁਨੀਆ 'ਚ ਨਹੀਂ ਹੈ, ਬਟ ਮਨਾਂ 'ਚ ਹਮੇਸ਼ਾ ਸਾਡੇ ਜ਼ਿੰਦਾ ਰਹੂਗਾ।
ਤਾਂ ਕਿੰਨਾ ਕੁ ਸਕੂਨ ਮਿਲਦਾ ਹੈ? ਤੁਸੀਂ ਉਹਨਾਂ ਦੇ ਫਰੈਂਡਸ ਵੀ ਨਾਲ ਆਏ ਨੇ, ਤਾਂ ਲੱਗਦਾ ਉਹਨਾਂ ਦੇ ਵਿੱਚ ਆਪਣੇ ਪੁੱਤਰ ਨੂੰ ਦੇਖਦੇ ਅੱਜ ਜਿਹੜੀ ਸੇਵਾ ਕਰ ਰਹੇ ਹੋ।
ਹਾਂਜੀ, ਬਿਲਕੁਲ ਜੀ। ਉਹਦੇ ਦੋਸਤ ਮੇਰੇ ਬਹੁਤ, ਮੇਰੇ ਬੱਚੇ ਨੇ, ਮੇਰੇ ਬਹੁਤ ਸਪੋਰਟ 'ਚ ਨੇ। ਮੈਨੂੰ ਹਰ ਸਟੈਪ 'ਤੇ ਇਹਨਾਂ ਨੇ, ਬੱਚਿਆਂ ਨੇ ਸਾਥ ਦਿੱਤਾ ਅਤੇ ਮੈਨੂੰ ਬੱਚਿਆਂ 'ਚੋਂ ਆਪਣਾ ਬੇਟਾ ਹੀ ਯਾਦ ਆਉਂਦਾ। ਮੈਨੂੰ ਲੱਗਦਾ ਹੀ ਨਹੀਂ ਕਿ ਮੇਰਾ ਬੇਟਾ ਕਿਤੇ ਬਾਹਰ ਗਿਆ, ਮੈਨੂੰ ਹਮੇਸ਼ਾ ਇਹੀ ਲੱਗਦਾ ਕਿ ਮੇਰੇ ਨਾਲ ਹੈ।
ਤੇ ਮੈਮ, ਇੱਕ ਸੜਕ ਹਾਦਸੇ ਨੇ ਤੁਹਾਡੀ ਜ਼ਿੰਦਗੀ ਬਦਲ
ਜ਼ਿੰਦਗੀ ਖਤਮ ਕਰਤੀ। ਮੈਂ ਇੱਕ ਸੜਕ ਹਾਦਸੇ ਨੇ ਮੇਰੀ ਜ਼ਿੰਦਗੀ ਖਤਮ ਕਰਤੀ। ਮੇਰਾ ਹੱਸਦਾ ਵਸਦਾ ਪਰਿਵਾਰ ਸੀ।
ਤੇ ਉਹਨਾਂ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਬਹੁਤ ਓਵਰ ਸਪੀਡ ਚਲਾਉਂਦੇ ਨੇ ਵਾਹਨ ਆਪਣੇ ਬਹੁਤ ਜ਼ਿਆਦਾ?
ਮੈਂ ਉਹਨਾਂ ਨੂੰ ਇਹੀ ਸੇਧ ਦੇਣਾ ਚਾਹੁੰਦੀ ਹਾਂ ਕਿ ਇੱਦਾਂ ਦੀਆਂ ਕੁਛ ਵੀ ਲਾਪਰਵਾਹੀ ਕਰਨ ਤੋਂ ਪਹਿਲਾਂ ਆਪਣੇ ਮਾਂ-ਬਾਪ ਬਾਰੇ ਜ਼ਰੂਰ ਸੋਚੋ। ਤੁਹਾਡੀ ਇੱਕ ਗਲਤ ਹਰਕਤ ਦੇ ਨਾਲ ਮਾਂ ਪਿਓ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ।
ਅੱਜ ਕਿੰਨੇ ਸਾਲ ਦਾ ਮੈਮ ਹੋ ਗਿਆ ਤੁਹਾਡਾ ਪੁੱਤਰ?
ਅੱਜ ਮੇਰਾ ਬੇਟਾ 20 ਸਾਲ ਦਾ ਹੋ ਗਿਆ।
ਹੂੰ।
ਸਤਿ ਸ਼੍ਰੀ ਅਕਾਲ ਵੀਰੇ ਸਭ ਨੂੰ। ਅੱਜ ਅਸੀਂ ਆਪਣੇ ਦੋਸਤ ਬਾਬਰ ਦਾ ਜਨਮ ਦਿਨ ਮਨਾਉਣ ਆਏ ਸੀਗੇ ਅਤੇ ਉਹ ਅੱਜ ਸਾਡੇ 'ਚ ਨਹੀਂ ਹੈਗਾ ਅਤੇ ਅਸੀਂ ਉਹਨੂੰ ਬਹੁਤ ਯਾਦ ਕਰਦੇ ਹਾਂ ਅਤੇ ਉਹਨਾਂ ਦੇ ਮੰਮਾ ਸਾਡੇ ਨਾਲ ਆਏ ਨੇ ਅਤੇ ਅਸੀਂ ਸਾਰੇ ਦੋਸਤ ਹਰੇਕ ਸਾਲ ਆਉਂਦੇ ਹਾਂ ਅਤੇ ਅੱਜ ਉਹਦਾ ਜਨਮ ਦਿਨ ਹੈ ਅਤੇ ਅਸੀਂ ਇਹਨਾਂ ਨਾਲ ਮਨਾਉਣ ਆਏ ਹਾਂ ਸਭਨਾਂ ਨਾਲ।
ਕਿਵੇਂ ਦਾ ਸੁਭਾਅ ਸੀ?
ਉਹ ਸਾਡੇ ਨਾਲ ਹੀ ਰਹਿੰਦਾ ਸੀਗਾ ਜੀ ਹਮੇਸ਼ਾ, ਬਹੁਤ ਯਾਦ ਕਰਦੇ ਹਾਂ ਅਸੀਂ ਉਹਨੂੰ ਅਤੇ
ਦੋਸਤੀ ਦਾ ਰਿਸ਼ਤਾ ਬੜਾ ਅਨਮੋਲ ਹੁੰਦਾ, ਯਾਦ ਆਉਂਦਾ ਉਹ ਪਲ ਜਦੋਂ ਇਕੱਠੇ
ਹਰੇਕ ਚੀਜ਼ ਯਾਦ ਆਉਂਦੀ ਹੈ ਜਿੱਥੇ ਜਿੱਥੇ ਉਹਦੇ ਨਾਲ ਜਾਂਦੇ ਸੀਗੇ ਅਤੇ ਹਰੇਕ ਗੇੜੇ ਕੱਢਣੇ ਬਾਜ਼ਾਰ 'ਚ, ਬੁਲਟ ਭਜਾਉਣੇ, ਤਾਂ ਬਹੁਤ ਯਾਦ ਆਉਂਦੀ ਹੈ। ਹਰੇਕ ਚੀਜ਼ ਉਹਦੇ ਨਾਲ ਸਾਂਝੀ ਸੀਗੀ। ਜਦ ਵੀ ਲੰਘਦੇ ਉਹਦੇ ਪਿੰਡ ਵਿੱਚ ਦੀ ਬਹੁਤ ਯਾਦ ਆਉਂਦਾ ਉਹਦਾ ਘਰ, ਹਰੇਕ ਵਾਰ ਅਸੀਂ ਖੜ੍ਹ ਕੇ ਜਾਂਦੇ ਹਾਂ ਅਤੇ ਅਸੀਂ ਉਹਨੂੰ ਯਾਦ ਕਰਦੇ ਰਹਾਂਗੇ, ਕਦੇ ਨਹੀਂ ਭੁੱਲਦੇ ਹੈਗੇ।
ਦੋਸਤੀ ਦੇ ਅਨਮੋਲ ਰਿਸ਼ਤੇ ਦੇ ਲਈ ਦੋ ਸ਼ਬਦ ਕੋਈ ਉਹਦੇ ਨਾਲ ਯਾਦ।
ਉਹੋ ਜਿਹਾ ਸਾਨੂੰ ਮਿਲਣਾ ਨਹੀਂ ਗਾ, ਦੋਸਤ ਬਹੁਤ ਘੱਟ ਹੁੰਦੇ ਨੇ।
ਬਹੁਤ ਵਧੀਆ ਸੀ।
ਘਰੇ ਵਰਤਣੀ ਸਭ ਨਾਲ ਉਹਦੀ ਅਤੇ ਹਰੇਕ ਚੀਜ਼ ਸਾਂਝੀ ਸੀਗੀ ਉਹਦੀ ਸਾਡੇ ਨਾਲ।
ਘਰੇ ਆਉਂਦਾ ਜਾਂਦਾ ਸੀ ਸਾਡੇ।
ਬਬਰਜੀਤ ਦਾ ਸੁਭਾਅ ਕਿਵੇਂ ਦਾ ਸੀ?
ਬਹੁਤ ਵਧੀਆ ਸੁਭਾਅ ਸੀ ਬਬਰ ਦਾ ਅਤੇ ਘਰੇ ਵੀ ਸਾਡੇ ਆਉਂਦਾ ਸੀ, ਨਾਲ ਫੈਮਿਲੀ ਨਾਲ ਮਿਲਦਾ ਸੀ, ਮੇਰੇ ਮੰਮਾ ਨੂੰ ਵੀ ਮੰਮਾ ਕਹਿੰਦਾ ਸੀ। ਅਸੀਂ ਵੀ ਮੰਮਾ ਮੰਨਦੇ ਹਾਂ ਆਪਣੇ, ਉਹ ਵੀ ਸਾਡੇ ਘਰਦਿਆਂ ਨੂੰ ਮਤਲਬ ਬਹੁਤ ਵਧੀਆ ਸਾਡੇ ਘਰ ਆਉਂਦਾ ਸੀ, ਜਾਂਦੇ ਕਰਦੇ ਸੀ ਕਿਤੇ, ਸਾਰੇ ਬੇਟੇ ਵਰਗੇ ਹੀ ਸੀ ਮੇਰੇ ਮੰਮਾ ਦਾ ਸਭ ਦਾ।
ਮਾਂ ਆਪਣੇ ਜਵਾਨ ਪੁੱਤ ਦੀ ਮੌਤ ਦਾ ਗਮ ਨਹੀਂ ਭੁਲਾ ਪਾ ਰਹੀ ਹੈ। ਦਰਅਸਲ ਮਾਂ ਦੇ 18 ਸਾਲ ਦੇ ਪੁੱਤ ਦੀ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਮਾਂ ਨੇ ਬਿਰਧ ਆਸ਼ਰਮ ਦੇ ਵਿੱਚ